ਤਰ ਮਾਇਆ ਪਾਹਿਆ ਪਿਆਰੀ ਨੀਤਣਾ ਲੱਭ ਰੰਗਾਈ ਮੇਰਾ ਕੰਤ ਨਾ ਭਾਵੇ ਚੋਲਣਾ ਪਿਆਰੀ ਕਿਉ ਤਣ ਸੇਜ ਜਾਏ ਇਹ ਤਣ ਮਾਇਆ ਪਾਹਿਆ ਪਿਆਰੀ ਕਾਂਤਨਾ ਭਾਵੈ ਚੋਲੜਾ ਪਿਆਰੀ ਕਿਉ ਧਨ ਸੇਜ ਜਾਏ ਹਉ ਕੁਰਬਾਨ ਜਾਵ ਮਹਿਰਮਾਨ ਹਉ ਕੁਰਬਾਨ ਜਾਓ ਹਉ ਕੁਰਬਾਨ ਜਾਓ ਤਿਨਾ ਕੈ ਲੈਣ ਜੋ ਤੇਰਾ ਨਾਉ ਲੈਣ ਤੇਰਾ ਨਾਉ ਤਿਨਾ ਕੈ ਹਾਂ ਸਰ ਕੁਰਬਾਨ ਜਾਉ ਰਹਾ ਕਾਇਆ ਰੰਗਣ ਜੇਥੀਆ ਪਿਆਰੇ ਪਾਈਐ ਨਾਮ ਜੀਠ ਰੰਗਣ ਵਾਲਾ ਜੀ ਰੰਗੈ ਸਾਹਿਬ ਐਸਾ ਰੰਗਣ ਢੀਠ ਜਿੜਕੇ ਚੋਲੇ ਰਤੜੇ ਪਿਆਰੇ ਕੰਤ ਤੈਨਾ ਕਹਿ ਪਾਸ ਊੜ ਤੈਨਾ ਕੀ ਜੇ ਮਹਾਰਾਜੀ ਕਾਹ ਨਾਨਕ ਕੀ ਅਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਤ ਆਪੇ ਹੀ ਰਾਵੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕੈ ਨਾਨਕ ਕਾਮਣ ਕੰਤਾ ਭਾਵੇ